Gurdaspur ਤੇ Pathankot ਦੇ ਵਿੱਚ ਰਾਵੀ ਦਰਿਆ ਦਾ ਕਹਿਰ ਦੇਖਣ ਨੂੰ ਮਿਲਿਆ। Pathankot ਦੇ ਵਿੱਚ ਵੀ ਹੜ੍ਹ ਨਾਲ ਬੁਰੇ ਹਾਲਾਤ ਨੇ। Gurdaspur ਤੇ Pathankot ਵਿੱਚ ਰਾਵੀ ਦਰਿਆ ਦਾ ਇੱਥੇ ਕਹਿਰ ਦੇਖਣ ਨੂੰ ਮਿਲਿਆ। ਜਿਸ ਕਦਰ ਇੱਥੇ ਪਾਣੀ ਦੀ ਮਾਰ ਪਈ ਹੈ, ਮਾਧੋਪੁਰ ਬਿਆਸ ਲਿੰਕ ਨਹਿਰ ਪਾਣੀ ਦੀ ਮਾਰ ਹੇਠ ਹੈ, ਜੋ ਕਿ ਓਵਰਫਲੋ ਕਰ ਰਹੇ ਨੇ। ਸੋ ਤਸਵੀਰਾਂ ਦੇਖ ਸਕਦੇ ਹੋ, Pathankot ਦੇ ਵਿੱਚ ਵੀ ਹਾਲਾਤ ਕਿਸ ਕਦਰ ਬਣੇ ਹੋਏ ਨੇ। ਪਾਣੀ ਭਰਨ ਦੀ ਵਜ੍ਹਾ ਕਰਕੇ Pathankot ਜੰਮੂ ਹਾਈਵੇ ਬੰਦ ਹੋ ਗਿਆ ਹੈ। ਨਹਿਰ ਦੇ ਪਾਣੀ ਨੇ ਸੁਜਾਨਪੁਰ, Pathankot ਤੇ ਭੋਆ ਨੂੰ ਇਸ ਵੇਲੇ ਖਾਸਾ ਪ੍ਰਭਾਵਿਤ ਕੀਤਾ ਹੈ। ਲੋਕਾਂ ਦੇ ਗੋਡਿਆਂ ਤੱਕ ਪਾਣੀ ਪਹੁੰਚ ਗਿਆ। ਰੈਸਕਿਊ ਦੇ ਲਈ ਇੱਥੇ ਫੌਜ ਤੇ ਐਨਡੀਆਰਐਫ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ ਨੇ। ਬਿਆਸ ਲਿੰਕ ਨਹਿਰ ਦਾ ਪਾਣੀ ਸੁਜਾਨਪੁਰ ਦੀਆਂ ਗਲੀਆਂ ਤੇ ਬਾਜ਼ਾਰਾਂ 'ਚ ਭਰਿਆ ਹੋਇਆ ਹੈ। ਭੋਆ ਵਿਧਾਨ ਸਭਾ ਹਲਕੇ ਦੇ 80 ਪਿੰਡ ਬੁਰੀ ਤਰ੍ਹਾਂ ਦੇ ਨਾਲ ਪਾਣੀ ਦੇ ਨਾਲ ਪ੍ਰਭਾਵਿਤ ਹੋਏ ਨੇ। ਸੋ ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਲੋਕਾਂ ਦਾ ਰੈਸਕਿਊ ਵੀ ਕੀਤਾ ਜਾ ਰਿਹਾ ਹੈ, ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਲਿਜਾਇਆ ਜਾ ਰਿਹਾ ਹੈ। ਐਸਡੀਆਰਐਫ, ਐਨਡੀਆਰਐਫ ਦੀ ਟੀਮਾਂ ਜਿਹੜੀਆਂ ਨੇ ਲਗਾਤਾਰ ਮੌਕੇ ਤੇ ਮੌਜੂਦ, ਜਿਨ੍ਹਾਂ ਵੱਲੋਂ ਇੱਥੇ ਰੈਸਕਿਊ ਕਰਕੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਲਿਜਾਇਆ ਜਾ ਰਿਹਾ ਹੈ, ਫਿਰ ਭਾਵੇਂ ਉਹ ਨਿੱਕੇ ਬੱਚੇ ਹੋਣ, ਕਈ ਬਜ਼ੁਰਗ ਜਿਹੜੇ ਚੱਲਣ ਚ ਅਸਮਰਥ ਨੇ। ਸੋ ਇਹ ਹਾਲਾਤ ਇਸ ਵਾਰ ਦੇ ਬਣੇ ਨੇ ਜੋ ਉਸ ਦੀਆਂ ਤਸਵੀਰਾਂ। ਸੋ Gurdaspur ਤੇ Pathankot ਵਿੱਚ ਵੀ ਪਾਣੀ ਦੀ ਮਾਰ ਪਈ ਹੈ। Pathankot ਵਿੱਚ ਵੀ ਹੜ੍ਹ ਦੇ ਨਾਲ ਬੁਰੇ ਹਾਲਾਤ ਬਣੇ ਹੋਏ ਨੇ। ਕਈ ਥਾਵਾਂ ਤੇ ਫੌਜ ਨੇ ਵੀ ਮੋਰਚਾ ਸਾਂਭਿਆ ਹੋਇਆ ਹੈ, ਜਿਸ ਕਦਰ ਲੋਕਾਂ ਨੂੰ ਇੱਥੋਂ ਰੈਸਕਿਊ ਕਰਕੇ ਸੁਰੱਖਿਅਤ ਥਾਵਾਂ ਤੇ ਲਿਜਾਇਆ ਜਾ ਰਿਹਾ ਹੈ। ਸੋ ਤਸਵੀਰਾਂ ਸਾਹਮਣੇ, ਇੱਥੇ ਕਈ ਬਜ਼ੁਰਗ ਨੇ, ਚੱਲਣ 'ਚ ਕਿਸ ਕਦਰ ਉਹਨਾਂ ਨੂੰ ਦਿੱਕਤ ਹੈ, ਉਹਨਾਂ ਨੂੰ ਰੈਸਕਿਊ ਕੀਤਾ ਗਿਆ ਹੈ, ਸੁਰੱਖਿਅਤ ਥਾਵਾਂ ਤੇ ਲਿਜਾਇਆ ਗਿਆ ਹੈ।
ਯੂਬੀਡੀਸੀ ਨਹਿਰ ਅਤੇ ਮਾਧੋਪੁਰ ਲਿੰਕ ਬਿਆਸ ਨਹਿਰ ਓਵਰਫਲੋ ਹੋਣ ਦੇ ਕਰਕੇ ਪੂਰੇ ਇਲਾਕੇ ਦੇ ਵਿੱਚ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਸੁਜਾਨਪੁਰ ਦੇ ਕਈ ਐਸੇ ਪਿੰਡ ਹਨ ਜੋ ਕਿ ਪਾਣੀ ਦੇ ਨਾਲ ਜਲਮਗਨ ਹੋਏ ਹਨ। ਲੋਕ ਰਾਤ ਦੇ ਸਮੇਂ ਆਪਣੇ ਘਰਾਂ ਦੇ ਵਿੱਚ ਜਿਹੜੇ ਮੌਜੂਦ ਸਨ, ਉਹ ਆਪਣੀਆਂ ਛੱਤਾਂ ਤੇ ਜਾ ਪੁੱਜੇ, ਕਿਉਂਕਿ ਪਾਣੀ ਇੰਨਾ ਜ਼ਿਆਦਾ ਆ ਚੁੱਕਿਆ ਹੈ ਕਿ ਲੋਕਾਂ ਨੂੰ ਨਿਕਲਣ ਦਾ ਵੀ ਮੌਕਾ ਨਹੀਂ ਮਿਲਿਆ ਤੇ ਆਪਣੀ ਜਾਨ ਬਚਾਉਣ ਦੇ ਲਈ ਛੱਤਾਂ ਦੇ ਉੱਪਰ ਚਲੇ ਗਏ। ਬੀਤੀ ਰਾਤ ਤੋਂ ਇਹ ਲੋਕ ਫਸੇ ਹੋਏ ਸਨ। ਉਹਨਾਂ ਦੇ ਨਾਲ ਹੀ ਗੱਲ ਕਰਦੇ ਹਾਂ ਕਿ ਆਖਿਰ ਰਾਤ ਦਾ ਮੰਜ਼ਰ ਜਿਹੜਾ ਸੀਗਾ ਉਹ ਕਿੱਦਾਂ ਦਾ ਸੀਗਾ। ਹਾਂਜੀ ਭਾਜੀ, ਕੀ ਨਾਂ ਹੈ ਤੁਹਾਡਾ ਔਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਦਾਂ ਦਾ?
ਹੈਲੋ ਸਰ, ਨਮਸਕਾਰ, ਮੇਰਾ ਨਾਮ ਚੇਤਨ ਕੁਮਾਰ ਹੈ।
ਹਾਂਜੀ।
ਸਰ, ਮੈਂ Pathankot ਤੋਂ ਪਿੰਡ ਘੋ ਤੋਂ ਹਾਂ ਜੀ। ਇਹ ਮੇਰੇ ਰਿਸ਼ਤੇਦਾਰ ਹੈਗੇ ਨੇ ਸਰ। ਇਹ ਕੱਲ੍ਹ ਦੇ ਵਿਚਾਰੇ ਫਸੇ ਹੈਗੇ ਨੇ, ਇਹਦੀ ਕੋਈ ਮਦਦ ਨਹੀਂ ਕਰ ਰਿਹਾ, ਕੋਈ ਵੀ ਦੀ ਮਦਦ ਨਹੀਂ ਕਰ ਰਿਹਾ। ਬਹੁਤ ਬੁਰੇ ਹਾਲਾਤ ਨੇ ਸਰ। ਕੋਈ ਪ੍ਰਸ਼ਾਸਨ ਕੋਈ ਇਹਨਾਂ ਦੀ ਬਿਲਕੁਲ ਹੈਲਪ ਨਹੀਂ ਕਰ ਰਿਹਾ। ਇਹਨਾਂ ਨੂੰ ਵਿਚਾਰਿਆਂ ਨੂੰ ਆਪੇ ਇਹਨਾਂ ਨੂੰ ਮੰਜ਼ਰ ਪੁੱਛ ਲਓ। ਇਹ ਹੁਣੀ ਐਨ ਪੂਰੀ ਰਾਤ ਇਹਨੇ ਸੱਤ ਤੇ ਕੱਟੀ ਹੈ ਜੀ। ਇਹ ਛੋਟੇ ਛੋਟੇ ਬੱਚੇ ਹੈਗੇ ਨੇ ਸਰ ਨਾਲ।
ਹਾਂਜੀ, ਇਹਨਾਂ ਨਾਲ ਹੀ ਗੱਲ ਕਰਨੇ ਆ ਕਿ ਆਖਿਰ ਕਿੱਦਾਂ ਦਾ ਜਿਹੜਾ, ਕਿਉਂਕਿ ਰਾਤ ਦੇ ਸਮੇਂ ਪਾਣੀ ਆਇਆ ਸੀਗਾ, ਉਸ ਤੋਂ ਬਾਅਦ ਲੋਕ ਸਹਿਮ ਦੇ ਵਿੱਚ ਸਨ, ਕੀ ਕਹਿਣਾ ਇਹਨਾਂ ਦਾ? ਹਾਂਜੀ ਭਾਜੀ, ਕੀ ਕਹਿਣਾ ਤੁਹਾਡਾ ਇਹਦੇ ਬਾਰੇ?
ਸਰ ਜੀ, ਰਾਤ ਦੀ ਗੱਲ ਹੈ 2 ਵਜੇ ਦੀ, ਤੇ ਰਾਤ ਨੂੰ ਪਾਣੀ ਚੜ੍ਹਿਆ ਤੇ ਕੋਈ ਸਾਡੀ ਹੈਲਪ ਕਰਨ ਨਹੀਂ ਆਇਆ ਤੇ ਆਪਾਂ ਕੋਠੇ 'ਤੇ ਰਾਤ ਗੁਜ਼ਾਰੀ ਹੈ।
ਤੇ ਪਾਣੀ ਜਿਹੜਾ ਆ ਤੁਹਾਡੇ ਘਰਾਂ ਦੇ ਵਿੱਚ ਕਿੰਨਾ ਕੁ ਜ਼ਿਆਦਾ ਹੁਣ ਇਸ ਵੇਲੇ?
ਇਸ ਟਾਈਮ ਅਲੱਗ ਅਲੱਗ ਪਾਣੀ ਹੈ ਪੂਰਾ ਜੀ ਅੰਦਰ ਘਰਾਂ ਦੇ ਵਿੱਚ।
ਤੇ ਪ੍ਰਸ਼ਾਸਨ ਨੇ ਕੋਈ ਹੈਲਪ ਕੀਤੀ?
ਕੋਈ ਨਹੀਂ ਕੀਤੀ।
ਦੇਖੋ ਛੋਟੇ ਛੋਟੇ ਬੱਚੇ ਸਰ ਸਾਹਮਣੇ।
ਇਹ ਸਨ ਸਥਾਨਕ ਲੋਕ ਜੋ ਕਿ ਬੀਤੀ ਰਾਤ ਤੋਂ ਹੀ ਜਿਹੜੇ ਆਪਣੇ ਘਰਾਂ ਦੇ ਵਿੱਚ ਜਿਹੜੇ ਪਾਣੀ ਦੇ ਕਰਕੇ ਫਸ ਗਏ ਸਨ ਅਤੇ ਛੱਤਾਂ ਦੇ ਉੱਪਰ ਇਹਨਾਂ ਨੇ ਰਾਤ ਗੁਜ਼ਾਰੀ, ਜਿਨ੍ਹਾਂ ਦਾ ਕਹਿਣਾ ਹੈ ਕਿ ਕੋਈ ਵੀ ਮਦਦ ਇਹਨਾਂ ਨੂੰ ਨਹੀਂ ਮਿਲੀ।
ਤੁਸੀਂ ਦੇਖ ਸਕਦੇ ਹੋ, ਅਸੀਂ ਖੜੇ ਹਾਂ ਸੁਜਾਨਪੁਰ ਵਿਖੇ ਅਤੇ ਇਹ ਜਿਹੜੀ ਨਹਿਰ ਹੈ, ਇਹ ਸੁਜਾਨਪੁਰ ਤੋਂ ਨਿਕਲਦੀ ਹੈ, ਜਿਹੜੀ ਕਿ ਅੱਗੇ ਨੀਵੇਂ ਇਲਾਕਿਆਂ ਦੇ ਵਿੱਚ ਹੋਰ ਵੀ ਪ੍ਰਭਾਵਿਤ ਕਰ ਰਹੀ ਹੈ। ਬੀਤੀ ਰਾਤ ਤੋਂ ਹੀ ਜਿਹੜਾ ਹੈ ਇਹ ਨਹਿਰ ਪੂਰੀ ਉਫਾਨ ਤੇ ਸੀ ਅਤੇ ਇਸ ਨੇ ਸੁਜਾਨਪੁਰ ਨੂੰ ਪੂਰਾ ਇਫੈਕਟ ਕੀਤਾ ਹੈ। ਸੜਕਾਂ ਦੇ ਉੱਪਰ ਜਿਹੜਾ ਹੈ ਪਾਣੀ ਆ ਗਿਆ ਹੈ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ ਹੈ, ਜਿਸ ਦੇ ਚੱਲਦੇ ਲੋਕਾਂ ਦਾ ਘਰੋਂ ਨਿਕਲਣਾ ਵੀ ਮੁਹਾਲ ਹੋ ਚੁੱਕਿਆ ਹੈ। ਲਗਾਤਾਰ ਵੱਧ ਰਹੇ ਪਾਣੀ ਦੇ ਪੱਧਰ ਨੂੰ ਵੇਖਦੇ ਹੋਏ ਪ੍ਰਸ਼ਾਸਨ ਵੀ ਪੂਰੀ ਤਰ੍ਹਾਂ ਮੁਸ਼ਤੈਦ ਹੈ ਅਤੇ ਹੁਣ ਜਿਹੜਾ ਹੈ ਪਠਾਨਕੋਟ ਜਲੰਧਰ ਜੰਮੂ ਜਿਹੜਾ ਨੈਸ਼ਨਲ ਹਾਈਵੇ ਆ, ਉਹ ਵੀ ਬੰਦ ਕਰ ਦਿੱਤਾ ਗਿਆ ਹੈ। ਅਸੀਂ ਖੜੇ ਹਾਂ ਪਠਾਨਕੋਟ ਜੰਮੂ ਨੈਸ਼ਨਲ ਹਾਈਵੇ ਤੇ, ਜਿਹੜਾ ਕਿ ਪੂਰਨ ਤੌਰ ਤੇ ਬੰਦ ਕਰ ਦਿੱਤਾ ਗਿਆ ਹੈ ਅਤੇ ਵੱਖ-ਵੱਖ ਜਗ੍ਹਾ ਤੇ ਜਿੱਥੇ ਵੀ ਕੋਈ ਖੜਾ ਸੀਗਾ, ਉੱਥੇ ਹੀ ਉਸ ਨੂੰ ਰੋਕ ਦਿੱਤਾ ਗਿਆ ਹੈ। ਪੁਲਿਸ ਵੱਲੋਂ ਲਗਾਤਾਰ ਯਤਨ ਕੀਤੇ ਜਾ ਰਹੇ ਹਨ ਕਿ ਕੋਈ ਵੀ ਸ਼ਖਸ ਜਿਹੜਾ ਹੈ ਉਹ ਇਸ ਪਾਸੇ ਨਾ ਜਾ ਸਕੇ। ਪਠਾਨਕੋਟ ਜੰਮੂ ਨੈਸ਼ਨਲ ਹਾਈਵੇ ਬੰਦ ਕਰਨ ਦੇ ਚੱਲਦੇ ਵੱਖ-ਵੱਖ ਜਗ੍ਹਾ ਤੇ ਜਾਮ ਲੱਗ ਚੁੱਕੇ ਨੇ। ਅਸੀਂ ਖੜੇ ਹਾਂ ਪਠਾਨਕੋਟ ਦੇ ਸੁਜਾਨਪੁਰ ਇਲਾਕੇ ਦੇ ਵਿੱਚ, ਜਿੱਥੇ ਕਿ ਟਰੱਕਾਂ ਦੀਆਂ ਲੰਬੀਆਂ-ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਦੋਨੋਂ ਪਾਸੇ ਹੀ ਜਿਹੜੇ ਨੇ ਟਰੱਕ ਦੋਨਾਂ ਸਾਈਡ ਤੇ ਖੜੇ ਹੋ ਚੁੱਕੇ ਨੇ। ਪ੍ਰਸ਼ਾਸਨ ਵੱਲੋਂ ਕਿਸੇ ਨੂੰ ਵੀ ਪਠਾਨਕੋਟ ਜੰਮੂ ਨੈਸ਼ਨਲ ਹਾਈਵੇ ਤੇ ਨਹੀਂ ਜਾਣ ਦਿੱਤਾ ਜਾ ਰਿਹਾ। ਜਿਹੜੇ ਲੋਕਲ ਲੋਕ ਨੇ, ਉਹੀ ਜਾ ਰਹੇ ਨੇ, ਬਾਕੀ ਹੈਵੀ ਵਾਹਨ ਜਿਹੜੇ ਨੇ ਉਹ ਰੋਕ ਦਿੱਤੇ ਗਏ ਨੇ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਘਟਨਾ ਨਾ ਵਾਪਰ ਸਕੇ। ਜਿੱਥੇ ਕਿ ਪ੍ਰਸ਼ਾਸਨ ਵੱਲੋਂ ਕਮਾਂਡ ਸਾਂਭੀ ਹੋਈ ਹੈ, ਉੱਥੇ ਹੀ ਸੈਨਾ ਵੀ ਆਪਣੇ ਤੌਰ ਤੇ ਵੱਖ-ਵੱਖ ਜਗ੍ਹਾ ਤੇ ਰੈਸਕਿਊ ਕਰ ਰਹੀ ਹੈ। ਅਸੀਂ ਖੜੇ ਹਾਂ ਸੁਜਾਨਪੁਰ ਵਿਖੇ, ਜਿੱਥੇ ਕਿ ਸੈਨਾ ਦੇ ਜਿਹੜੇ ਆ ਕਰਮਚਾਰੀ, ਸੈਨਾ ਦੇ ਜਵਾਨ ਜਿਹੜੇ ਆ ਉੱਥੇ ਮੌਕੇ ਤੇ ਮੌਜੂਦ ਨੇ ਅਤੇ ਲੋਕਾਂ ਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਰੈਸਕਿਊ ਕੀਤਾ ਜਾਵੇ। ਜਿੱਥੇ ਕਿ ਪ੍ਰਸ਼ਾਸਨ ਨਹੀਂ ਪੁੱਜ ਰਿਹਾ, ਉੱਥੇ ਸੈਨਾ ਦੀ ਮਦਦ ਦੇ ਨਾਲ ਪੁੱਜਿਆ ਜਾ ਰਿਹਾ ਹੈ ਤਾਂ ਕਿ ਜਿਹੜੇ ਲੋਕ ਰੈਸਕਿਊ ਕੀਤੇ ਜਾਣੇ ਨੇ, ਉਹਨਾਂ ਨੂੰ ਰੈਸਕਿਊ ਕੀਤਾ ਜਾਵੇ। ਸੈਨਾ ਹੁਣ ਕਮਾਂਡ ਸਾਂਭ ਚੁੱਕੀ ਹੈ। ਮੁਕੇਸ਼ ਸੈਣੀ, PTC news, Pathankot.